ਸਤਿਨਾਮ। ਧੰਨ ਵਾਹਿਗੁਰੂ ਜੀ। ਕਤਕ ਕਰਮ ਕਮਾਵਣੇ, ਦੋਸ ਨਾ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ, ਵਿਆਪਣ ਸਭੇ ਰੋਗ। ਵੇਮੁਖ ਹੋਏ RAM ਤੇ, ਲੱਗਣ ਜਨਮ ਵਿਜੋਗ। ਖਿਨ ਮੇ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਵਿੱਚ ਨ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ। ਕੀਤਾ ਕਿਛੂ ਨ ਹੋਵਈ, ਲਿਖਿਆ ਧੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੈ ਸਭ ਬਿਯੋਗ। ਨਾਨਕ ਕੋ ਪ੍ਰਭ ਰਾਖ ਲੇ, ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। ਨਾਨਕ ਕੋ ਪ੍ਰਭ ਰਾਖ ਲੈ, ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ, ਬਿਨਸੈ ਸਭੇ ਸੋਚ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ। ਸਾਹਿਬ ਜੀ ਨੇ ਉਦਮ ਪ੍ਰੇਰਨਾ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ। ਅੰਮ੍ਰਿਤ ਵੇਲੇ ਆਪਣੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਬੈਠਣ ਦਾ ਸੋਹਣਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਆਪ ਜੀ ਨੇ ਪਾਤਸ਼ਾਹ ਜੀ ਦੇ ਪਵਿੱਤਰ ਕਲਿਆਣਕਾਰੀ ਦਰਸ਼ਨ ਦੀਦਾਰ, ਦਰਸ਼ਨ ਉਪਦੇਸ਼, ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਪੜ੍ਹ ਸੁਣ ਕੇ, ਸੇਵਾ ਕਰਕੇ ਗੁਰੂ ਜੀ ਦੀਆਂ ਅਸੀਸਾਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਅੱਜ ਅੱਸੂ ਦਾ ਮਹੀਨਾ ਬਤੀਤ ਹੋ ਕੇ ਤੇ ਕੱਤਕ ਦਾ ਮਹੀਨਾ ਪ੍ਰਾਰੰਭ ਹੋਇਆ ਹੈ।
ਸਰਬੱਤ ਦੇ ਭਲੇ ਦੀ ਗੁਰੂ ਚਰਨਾਂ 'ਚ ਅਰਦਾਸ ਹੋਈ। ਉਪਰੰਤ ਪਾਤਸ਼ਾਹ ਜੀ ਨੇ ਆਪਣੇ ਤਖਤ ਤੇ ਪ੍ਰਕਾਸ਼ਮਾਨ ਹੋ ਕਰਕੇ ਅੰਮ੍ਰਿਤ ਵੇਲੇ ਜਿੱਥੇ ਅੱਜ ਹੁਕਮਨਾਮਾ ਬਖਸ਼ਿਸ਼ ਕੀਤਾ, ਉੱਥੇ ਕੱਤਕ ਦੇ ਮਹੀਨੇ ਅੰਦਰ ਅਸੀਂ ਕਿਵੇਂ ਜੀਵਨ ਬਤੀਤ ਕਰਨਾ ਹੈ, ਕਿਵੇਂ ਆਪਣੀ ਜ਼ਿੰਦਗੀ ਅੰਦਰ ਆਨੰਦ ਭਰਨਾ ਹੈ, ਸਤਿਗੁਰੂ ਪਾਤਸ਼ਾਹ ਜੀ ਨੇ ਉਹ ਉਪਦੇਸ਼ ਵੀ ਸਾਡੀ ਝੋਲੀ 'ਚ ਪਾਇਆ। ਦੋ 12 ਮਾਹ ਦੀਆਂ ਬਾਣੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਇੱਕ ਤੁਖਾਰੀ ਰਾਗ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ 12 ਮਾਹ, ਜੋ ਆਪ ਜੀ ਨੇ ਸ਼ਬਦ ਸਰਵਣ ਕੀਤਾ ਏ, 12 ਮਾਹ ਮਾਝ ਰਾਗ ਅੰਦਰ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ। ਜ਼ਿਆਦਾ ਪ੍ਰਚਲਿਤ ਇਹੀ ਹੈ ਕਿਉਂਕਿ ਜ਼ਿਆਦਾ ਆਪਾਂ ਇਹਦਾ ਹੀ ਜਾਪ ਕਰਦੇ ਹਾਂ। ਤੁਖਾਰੀ ਰਾਗ ਵਾਲਾ ਬਹੁਤ ਘੱਟ ਸੰਗਤਾਂ ਨੂੰ ਪਤਾ ਹੋਏਗਾ ਕਿ ਤੁਖਾਰੀ ਰਾਗ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ 12 ਮਾਹ ਦਾ ਇਹ ਉਚਾਰਨ ਕੀਤਾ ਹੈ। ਜਿਨ੍ਹਾਂ ਨੇ ਸਹਿਜ ਜਾਪ ਕੀਤਾ ਹੋਏਗਾ, ਉਹ ਜਾਣਦੇ ਹੋਣਗੇ। ਹਰ ਕੋਈ ਮਨੁੱਖ ਜ਼ਿੰਦਗੀ ਅੰਦਰ ਚਾਹੁੰਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਆਨੰਦ ਆਵੇ, ਮੇਰੀ ਜ਼ਿੰਦਗੀ ਵਿੱਚ ਸੁੱਖ ਆਵੇ, ਮੇਰੀ ਜ਼ਿੰਦਗੀ 'ਚ ਦੁੱਖ ਨਹੀਂ ਚਾਹੀਦੀ। ਹਰ ਕੋਈ ਮਨੁੱਖ ਇਹੀ ਚਾਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਕੇਵਲ ਮਨੁੱਖ ਨਹੀਂ, ਪਸ਼ੂ ਪੰਛੀ ਵੀ ਜ਼ਿੰਦਗੀ ਅੰਦਰ ਚਾਹੁੰਦੇ ਆ ਵੀ ਕੋਈ ਸੁੱਖ ਹੋਵੇ। ਹਰ ਕੋਈ ਚਾਹੁੰਦਾ ਹੈ ਸੁੱਖ। ਪਰ ਮਹਾਰਾਜ ਕਹਿਣ ਲੱਗੇ, ਜ਼ਿੰਦਗੀ ਅੰਦਰ ਰੰਗ ਭਰਨਾ, ਜ਼ਿੰਦਗੀ ਅੰਦਰ ਸੁੱਖ ਪ੍ਰਾਪਤ ਕਰਨਾ, ਇਹਦੇ ਵਾਸਤੇ ਕੋਈ ਚੰਗੀ ਜੁਗਤ ਚਾਹੀਦੀ ਹੈ। ਜੁਗਤ ਤੋਂ ਬਿਨਾਂ ਕੋਈ ਵੀ ਜਿਹੜਾ ਸਾਡਾ ਕਾਰਜ ਆ, ਉਹ ਸਹੀ ਨਹੀਂ ਹੋ ਸਕਦਾ, ਰਾਜ ਨਹੀਂ ਹੋ ਸਕਦਾ। ਹੈਰਾਨ ਹੋ ਜਾਈਦਾ ਕਈ ਵਾਰੀ ਇਤਿਹਾਸ ਪੜ੍ਹ ਕੇ ਵੀ, ਆਲਾ ਦੁਆਲਾ ਦੇਖ ਕੇ ਵੀ। ਪਰਮਾਤਮਾ ਨੇ ਤੇ ਅੰਗੂਰ ਹੀ ਪੈਦਾ ਕੀਤੇ ਆ ਨਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਤੇ ਅੰਗੂਰਾਂ ਤੋਂ ਇੱਕ ਖੰਡ ਤਿਆਰ ਕੀਤੀ ਜਾਂਦੀ, ਜਿਹਨੂੰ ਗਲੂਕੋਜ਼ ਕਹਿ ਦਿੰਦੇ ਆ। ਉਹ ਮਨੁੱਖ ਨੂੰ ਐਨਰਜੀ ਦਿੰਦੀ ਹੈ, ਮਨੁੱਖ ਨੂੰ ਤਾਕਤ ਦਿੰਦੀ ਹੈ। ਪਰ ਅੰਗੂਰਾਂ ਦੇ ਵਿੱਚੋਂ ਮਨੁੱਖ ਨੇ ਸ਼ਰਾਬ ਵੀ ਬਣਾ ਲਈ, ਜਿਹੜੀ ਮਨੁੱਖ ਦੀ ਮੱਤ ਮਾਰਦੀ ਹੈ। ਤੇ ਅੰਗੂਰ ਹੀ ਹੈ ਨਾ। ਇੱਕ ਨੂੰ ਸਹੀ ਵਰਤੋਂ ਕਰਨ ਵਾਸਤੇ ਅੰਗੂਰਾਂ ਦੀ ਸਹੀ ਵਰਤੋਂ ਆ ਗਈ, ਉਹਨੇ ਉਹਦੇ ਚੋਂ ਐਨਰਜੀ ਦੇਣ ਵਾਲਾ ਪਦਾਰਥ ਤਿਆਰ ਕਰ ਲਿਆ। ਇੱਕ ਨੇ ਉਹਦੇ ਚੋਂ ਮੱਤ ਮਾਰਨ ਵਾਲਾ ਪਦਾਰਥ ਪੈਦਾ ਕਰ ਲਿਆ। ਮਹਾਰਾਜ ਕਹਿਣ ਲੱਗੇ, ਇਸੇ ਤਰ੍ਹਾਂ ਸਾਡੀ ਜ਼ਿੰਦਗੀ, ਪਰਮਾਤਮਾ ਨੇ ਜਿਹੜਾ ਜੀਵਨ ਦਿੱਤਾ ਹੈ ਨਾ, ਜੇ ਤੇ ਸਹੀ ਮਾਰਗ, ਸਹੀ ਜੁਗਤ ਮਿਲ ਜਾਏ ਤੇ ਜ਼ਿੰਦਗੀ ਆਨੰਦਮਈ ਆ, ਤੇ ਜੇ ਸਹੀ ਮਾਰਗ ਨਾ ਮਿਲੇ, ਮਨੁੱਖ ਵਹਿਮਾਂ ਭਰਮਾਂ 'ਚ ਗਰਸਿਆ ਜਾਏ, ਪਖੰਡਾਂ 'ਚ ਗਰਸਿਆ ਜਾਏ, ਅੰਦਰ ਕੋਈ ਡਰ ਪੈਦਾ ਹੋ ਜਾਏ, ਡਰ ਬਹੁਤ ਨੇ ਸਾਡੇ ਮਨਾਂ ਅੰਦਰ। ਮਹਾਰਾਜ ਕਹਿਣ ਲੱਗੇ, ਚੰਗੀ ਭਲੀ ਮਨੁੱਖ ਦੀ ਜ਼ਿੰਦਗੀ ਜਿਹੜੀ ਨਰਕ ਬਣ ਜਾਂਦੀ ਹੈ। ਗੁਰੂ ਪਾਤਸ਼ਾਹ ਦੇ ਕੋਲ ਆਉਂਦੇ ਆ, ਗੁਰੂ ਪਾਤਸ਼ਾਹ ਜੀ ਜੁਗਤ ਹੀ ਦਿੰਦੇ ਆ, ਕਰਨੀ ਆਪਾਂ ਏ। ਪਾਤਸ਼ਾਹ ਜੀ ਤਰੀਕਾ ਦੱਸ ਦਿੰਦੇ ਨੇ, ਹੁਣ ਕਰਨਾ ਨਾ ਕਰਨਾ ਇਹ ਮਹਾਰਾਜ ਕਹਿਣ ਲੱਗੇ ਤੁਹਾਡੇ ਹੱਥ ਆ। ਟੀਚਰ ਤੇ ਪੜ੍ਹਾਉਂਦਾ ਏ ਦੋ ਬੱਚਿਆਂ ਨੂੰ, ਇੱਕ ਬਾਪ ਦੇ ਦੋ ਹੀ ਬੱਚੇ, ਦੋਵੇਂ ਸਕੂਲ ਜਾਂਦੇ ਨੇ, ਇੱਕੋ ਕਲਾਸ 'ਚ ਪੜ੍ਹਦੇ ਨੇ। ਟੀਚਰ ਨੇ ਦੋਵਾਂ ਨੂੰ ਇੱਕੋ ਜਿਹਾ ਸਬਕ ਪੜ੍ਹਾਇਆ। ਇੱਕ ਉਸ ਸਬਕ ਨੂੰ ਉਹ ਗ੍ਰਹਿਣ ਕਰਦਾ ਏ, ਉਹਨੂੰ ਮਨ ਅੰਦਰ ਧਾਰਨ ਕਰਦਾ ਏ, ਤੇ ਇੱਕ ਬੇਧਿਆਨਾ ਹੋ ਕੇ ਕਲਾਸ 'ਚ ਬੈਠਦਾ ਏ, ਕਈ ਵਾਰੀ ਕਲਾਸ ਵੀ ਮਿਸ ਕਰ ਲੈਂਦਾ ਏ। ਜਿੱਦਣ ਰਿਜ਼ਲਟ ਆਇਆ, ਜਿਹਨੇ ਧਿਆਨ ਨਾਲ ਟੀਚਰ ਦੇ ਉਪਦੇਸ਼ ਨੂੰ ਗ੍ਰਹਿਣ ਕੀਤਾ, ਉਹ ਚੰਗੇ ਨੰਬਰਾਂ 'ਤੇ ਪਾਸ ਹੋ ਗਿਆ, ਦੂਜਾ ਫੇਲ ਹੋ ਗਿਆ। ਜਿਹੜਾ ਇਦਾਂ ਹੀ ਆਪਣੇ ਟੀਚਰ ਦੀ ਗੱਲ ਨੂੰ ਮੰਨਦਾ ਗਿਆ, ਇੱਕ ਦਿਨ ਚੰਗੇ ਅਹੁਦੇ ਤੇ ਪਹੁੰਚ ਗਿਆ, ਉਹਨੂੰ ਕਾਰ ਵੀ ਮਿਲ ਗਈ, ਉਹਨੂੰ ਕੋਠੀ ਵੀ ਮਿਲ ਗਈ, ਉਹਨੂੰ ਨੌਕਰ ਚਾਕਰ ਵੀ ਮਿਲ ਗਏ। ਦੂਜਾ ਦਿਹਾੜੀ ਜੋਗਾ ਰਹਿ ਗਿਆ। ਹੁਣ ਉਹ ਗਿਲਾ ਕਰੇ ਵੀ ਇੱਕੋ ਬਾਪ ਦੇ ਪੁੱਤਰ, ਇੱਕੋ ਸਕੂਲ 'ਚ ਪੜ੍ਹੇ, ਇੱਕੋ ਟੀਚਰ ਕੋਲ ਪੜ੍ਹੇ, ਮੇਰੇ ਨਾਲ ਰੱਬ ਨੇ ਵਿਤਕਰਾ ਕੀਤਾ ਹੈ। ਕਹਿਣ ਲੱਗੇ, ਨਹੀਂ, ਰੱਬ ਦਾ ਕੋਈ ਦੋਸ਼ ਨਹੀਂ, ਇਹ ਤੇਰੇ ਕਰਮ ਦਾ ਦੋਸ਼ ਹੈ। ਤੂੰ ਗੱਲ ਹੀ ਨਹੀਂ ਮੰਨੀ ਟੀਚਰ ਦੀ, ਜੇ ਤੂੰ ਵੀ ਪੜ੍ਹ ਲੈਂਦਾ ਤਾਂ ਉੱਚਾ ਅਹੁਦਾ ਮਿਲ ਜਾਣਾ ਸੀ। ਇਸੇ ਤਰ੍ਹਾਂ ਜਦੋਂ ਪਾਤਸ਼ਾਹ ਜੀ ਦੀ ਆਪਾਂ ਕੋਈ ਗੱਲ ਮੰਨਦੇ ਹਾਂ ਜਾਂ ਗੁਰੂ ਪਾਤਸ਼ਾਹ ਜੀ ਦੀ ਗੁਰਮਤਿ ਨੂੰ ਗ੍ਰਹਿਣ ਕਰਕੇ ਆਪਣੀ ਜ਼ਿੰਦਗੀ ਨੂੰ ਬਤੀਤ ਕਰਦੇ ਹਾਂ, ਮਹਾਰਾਜ ਕਹਿਣ ਲੱਗੇ ਜ਼ਿੰਦਗੀ 'ਚ ਆਨੰਦ, ਜ਼ਿੰਦਗੀ 'ਚ ਸੁੱਖ ਭਰ ਜਾਂਦਾ ਹੈ। ਹਾਂ, ਕੁਝ ਮਨੁੱਖ ਦੇ ਪੂਰਬਲੇ ਕਰਮ ਵੀ ਨੇ, ਸਾਨੂੰ ਉਹਨਾਂ ਦਾ ਚੇਤਾ ਭੁੱਲ ਚੁੱਕਾ ਹੈ। ਉਹਨਾਂ ਦੇ ਕਰਕੇ ਵੀ ਜ਼ਿੰਦਗੀ 'ਚ ਇਹ ਦੁੱਖ ਅਤੇ ਸੁੱਖ ਆਪਾਂ ਮਾਣਦੇ ਹਾਂ ਜਾਂ ਦੁੱਖ ਭੋਗਦੇ ਹਾਂ। ਮਹਾਰਾਜ ਜੀ ਬਾਣੀ 'ਚ ਲਿਖਦੇ ਨੇ, ਸੁੱਖ ਦੁੱਖ ਪੂਰਬ ਜਨਮ ਕੇ ਕੀਏ। ਕਈ ਵਾਰੀ ਇਸ ਜਨਮ ਵਿੱਚ ਕੋਈ ਚੰਗਾ ਕਰਮ ਨਹੀਂ, ਕੋਈ ਪੂਰਬਲਾ ਕਰਮ ਜਾਗਦਾ ਏ, ਆਪਾਂ ਉਹਦਾ ਸੁੱਖ ਭੋਗਦੇ ਹਾਂ। ਕਈ ਵਾਰੀ ਬੰਦਾ ਇੱਥੇ ਚੰਗੇ ਕਰਮ ਕਰ ਲੈਂਦਾ, ਕਹਿਣ ਲੱਗਾ ਫਿਰ ਜ਼ਿੰਦਗੀ 'ਚ ਦੁੱਖ ਆਉਂਦਾ ਏ। ਬਾਹਰ ਕਹਿਣ ਲੱਗਾ ਕੋਈ ਪੂਰਬਲਾ ਏ, ਇਹ ਵੀ ਤੇ ਇੱਕ ਬੀਜ ਆ ਨਾ। ਜਾਂ ਇਦਾਂ ਕਹਿ ਲਓ ਵੀ ਕਰਮ ਇੱਕ ਬੀਜ ਆ, ਜਿਹੜਾ ਬੀਜ ਧਰਤੀ ਦੀ ਕੁੱਖ 'ਚ ਬੀਜਿਆ ਗਿਆ, ਇੱਕ ਦਿਨ ਜ਼ਰੂਰ ਉੱਗੇਗਾ। ਹਾਂ, ਕੁਝ ਬੀਜ ਛੇਤੀ ਉੱਗ ਜਾਂਦੇ ਨੇ, ਕੁਝ ਸਮੇਂ ਬਾਅਦ ਉੱਗਦੇ ਨੇ। ਮਨੁੱਖ ਨੂੰ ਚੇਤਾ ਭੁੱਲ ਜਾਂਦਾ ਹੈ ਕਿ ਮੈਂ ਕੋਈ ਬੀਜ ਬੀਜਿਆ ਸੀ, ਅੱਜ ਉੱਗ ਗਿਆ ਏ, ਬਸ ਉਸ ਬੀਜੇ ਹੋਏ ਬੀਜ ਦਾ ਹੀ ਫਲ ਭੋਗਦੇ ਪਏ ਆ। ਇਹ ਸ਼ਬਦ ਅੰਦਰ ਮੈਂ ਸੰਖੇਪ ਜਿਹਾ ਭਾਵ ਤਾਂ ਪਹਿਲਾਂ ਰੱਖੀਦਾ ਵੀ ਸ਼ਬਦ ਦੀ ਸਮਝ ਲੱਗ ਜਾਏ। ਪਰ ਜਿਸ ਗੁਰੂ ਦੀ ਗੋਦ ਵਿੱਚ ਬੈਠੇ ਹੋ ਨਾ, ਜਿਸ ਗੁਰੂ ਦੇ ਚਰਨਾਂ 'ਚ ਆ ਕੇ ਆਪਣਾ ਮਸਤਕ ਰੱਖਦੇ ਹੋ, ਮੱਥਾ ਟੇਕਦੇ ਹੋ, ਆਪਣਾ ਸਿਰ ਝੁਕਾਉਂਦੇ ਹੋ, ਇਸ ਗੁਰੂ ਵਿੱਚ ਇੱਕ ਵੱਡੀ ਸਮਰੱਥਾ ਹੈ। ਇਹ ਜਿਹੜੇ ਕੀਤੇ ਹੋਏ ਬੁਰੇ ਕਰਮ ਨੇ, ਉਹਨਾਂ ਨੂੰ ਵਾਸ਼ ਕਰ ਦਿੰਦਾ ਹੈ, ਧੋ ਦਿੰਦਾ ਹੈ। ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਲਈ ਹੋਏਗੀ ਨਾ, ਤੇ ਜਿਨ੍ਹਾਂ ਨੇ ਪੰਜਾਂ ਪਿਆਰਿਆਂ ਨੇ ਜਿਹੜਾ ਉਹ ਉਪਦੇਸ਼ ਦਿੱਤਾ, ਉਹਨੂੰ ਧਿਆਨ ਨਾਲ ਸਰਵਣ ਕੀਤਾ ਹੋਵੇਗਾ, ਤਾਂ ਉਸ ਵੇਲੇ ਕਈ ਵਾਰੀ ਮਨ ਵਿੱਚ ਖੁਸ਼ੀ ਵੀ ਹੁੰਦੀ ਹੈ ਤੇ ਮਨ ਅੰਦਰ ਵਿਰਾਗ ਵੀ ਆਉਂਦਾ ਵੀ ਪਾਤਸ਼ਾਹ ਤੂੰ ਕਿੰਨਾ ਪਿਆਰ ਕੀਤਾ, ਤੂੰ ਕਿੰਨਾ ਮਨੁੱਖਤਾ ਨਾਲ ਪਿਆਰ ਕੀਤਾ। ਕਲਗੀ ਵਾਲੇ ਪਾਤਸ਼ਾਹ ਇਹ ਗੱਲ ਕਹਿੰਦੇ ਨੇ, ਜਦੋਂ ਕੋਈ ਖੰਡੇ ਬਾਟੇ ਦੀ ਪੌਲ ਛਕ ਲੈਂਦਾ ਏ, ਪੰਜ ਪਿਆਰਿਆਂ ਦੇ ਰੂਪ ਵਿੱਚ ਕਲਗੀ ਵਾਲੇ ਪਾਤਸ਼ਾਹ ਕਹਿੰਦੇ ਨੇ ਵੀ ਅੱਜ ਤੋਂ ਬਾਅਦ ਜਿਹੜੇ ਤੁਹਾਡੇ ਪਿਛਲੇ ਕਰਮ ਨੇ ਸਾਰੇ ਖਤਮ। ਕੋਈ ਪੁੰਨ ਕੀਤਾ ਹੋਏਗਾ, ਕੋਈ ਪਾਪ ਕੀਤਾ ਹੋਏਗਾ, ਕੋਈ ਬੁਰੇ, ਪਤਾ ਨਹੀਂ, ਇਹ ਤੇ ਮਨੁੱਖੀ ਸੁਭਾਅ ਆ, ਬਾਰ-ਬਾਰ ਮਾੜੇ ਪਾਸੇ ਨੂੰ ਜਾਂਦਾ ਏ। ਪਰ ਪੰਜ ਪਿਆਰੇ ਇਹ ਗੱਲ ਕਹਿੰਦੇ ਨੇ, ਅੱਜ ਤੋਂ ਤੁਹਾਡੇ ਸਾਰੇ ਪਿਛਲੇ ਕਰਮ ਜਿਹੜੇ ਉਹ ਧੋਤੇ ਗਏ, ਅੱਗੇ ਤੋਂ ਸੁਚੇਤ ਹੋਣਾ। ਸਤਿਗੁਰ ਕੈ ਜਨਮੈ, ਅੱਜ ਤੋਂ ਤੁਹਾਡਾ ਜਿਹੜਾ ਜਨਮ ਆ ਗੁਰੂ ਦੇ ਘਰ ਵਿੱਚ ਹੋਇਆ ਹੈ।
ਗੁਰੂ ਦੇ ਘਰ ਵਿੱਚ ਜਨਮ ਹੋ ਜਾਣਾ, ਇਹ ਬਹੁਤ ਵੱਡੀ ਬਾਤ ਜੇ। ਮਾਂ ਬਾਪ ਦੇ ਘਰ ਜਨਮ ਹੋ ਜਾਣਾ ਹੋਰ ਨੇ, ਰੋਜ਼ ਬੱਚੇ ਜਨਮ ਲੈਂਦੇ ਨੇ, ਪਰ ਗੁਰੂ ਦੇ ਘਰ ਵਿੱਚ ਜਨਮ ਹੋ ਜਾਏ, ਇਹ ਕਿਤੇ ਕਿਤੇ ਘਟਨਾ ਘਟਦੀ ਹੈ, ਕਿਸੇ ਕਿਸੇ ਦਾ ਹੁੰਦਾ ਹੈ। ਮਾਂ ਬਾਪ ਬੱਚੇ ਨੂੰ ਜਨਮ ਦਿੰਦਾ ਸੀ, ਕਹਿੰਦੇ ਨੇ ਪੁੱਤਰ ਪੈਦਾ ਹੋਇਆ, ਸੁੱਤ ਪੈਦਾ ਹੋਇਆ। ਜਿੱਦਣ ਗੁਰੂ ਦੇ ਘਰ ਵਿੱਚ ਜਨਮ ਹੋ ਜਾਏ, ਉਦਣ ਸੰਤ ਦਾ ਜਨਮ ਹੋਏਗਾ, ਉਦਣ ਗੁਰਮੁਖ ਦਾ ਜਨਮ ਹੋਏਗਾ। ਉਦਣ ਮਨੁੱਖ ਦੇ ਅੰਦਰ ਗੁਰਮਤਿ ਆਏਗੀ, ਜਿੱਦਣ ਗੁਰੂ ਦੇ ਘਰ ਵਿੱਚ ਜਨਮ ਹੋਇਆ। ਸਤਿਗੁਰ ਕੈ ਜਨਮੈ ਗਮਨ ਮਿਟਾਇਆ। ਅੱਜ ਤੋਂ ਜਨਮ ਗੁਰੂ ਦੇ ਘਰ ਵਿੱਚ ਆ। ਅੱਜ ਤੋਂ ਜਿਹੜਾ ਵੀ ਕਦਮ ਰੱਖਣਾ ਹੈ ਜ਼ਿੰਦਗੀ ਦਾ, ਗੁਰੂ ਨੂੰ ਪੁੱਛ ਪੁੱਛ ਕੇ ਰੱਖਣਾ ਹੈ। ਪਾਤਸ਼ਾਹ ਕਹਿੰਦੇ ਨੇ, ਜਦੋਂ ਗੁਰੂ ਨੂੰ ਪੁੱਛ ਪੁੱਛ ਕੇ ਜ਼ਿੰਦਗੀ ਦੇ ਕਰਮ ਰੱਖੀਏ, ਸੁਚੇਤ ਹੋ ਕੇ ਜ਼ਿੰਦਗੀ ਬਤੀਤ ਕਰੀਏ, ਤੇ ਜ਼ਿੰਦਗੀ 'ਚ ਦੁੱਖ ਆ ਹੀ ਨਹੀਂ ਸਕਦਾ। ਅੱਜ ਮਹਾਰਾਜ ਜੀ ਨੇ ਇਹ ਬਾਤ ਕਹੀ ਹੈ। ਪਰ ਕਹਿਣ ਲੱਗੇ, ਜ਼ਿੰਦਗੀ 'ਚ ਦੁੱਖ ਆਇਆ ਨਾ, ਉਹ ਕਿਸੇ ਦੇ ਸਿਰ ਭਾਂਡਾ ਨਾ ਭੰਨ, ਇਹ ਮਨੁੱਖ ਦਾ ਸੁਭਾਅ ਆ। ਜੇ ਤੇ ਹੋ ਗਿਆ ਚੰਗਾ, ਇਹ ਮੈਂ ਕੀਤਾ ਹੈ, ਤੇ ਜੇ ਹੋ ਗਿਆ ਗਲਤ, ਫਿਰ ਪਰਿਵਾਰ ਤੇ, ਆਂਢੀਆਂ ਗੁਆਂਢੀਆਂ ਤੇ, ਦੂਜਿਆਂ ਤੇ, ਨਾ ਕੋਈ ਲੱਭੇ ਤੇ ਰੱਬ ਤੇ ਹੀ ਭਾਂਡਾ ਭੰਨਦਾ ਵੀ ਰੱਬ ਨੇ ਮੇਰੇ ਨਾਲ ਇਦਾਂ ਕਰ ਦਿੱਤਾ। ਮਹਾਰਾਜ ਕਹਿਣ ਲੱਗੇ, ਨਹੀਂ, ਗੁਰੂ ਕੀ ਬਾਣੀ 'ਚ ਤੁਹਾਨੂੰ ਕਿਤੇ ਵੀ ਸ਼ਬਦ ਨਹੀਂ ਮਿਲੇਗਾ ਵੀ ਰੱਬ ਦੁੱਖ ਦੇਣ ਵਾਲਾ ਹੈ, ਦੁਖਦਾਈ ਆ। ਸੁਖਦਾਈ ਆ, ਸਰਬ ਸੁੱਖਾਂ ਕਾ ਦਾਤਾ ਸਤਿਗੁਰੂ, ਇਹ ਸ਼ਬਦ ਤੇ ਮਿਲੇਗਾ। ਹਾਂ, ਮਹਾਰਾਜ ਜੀ ਇਹ ਵੀ ਕਹਿੰਦੇ ਨੇ ਵੀ ਦੁੱਖ ਵੀ ਉਹਨੇ ਦਿੱਤਾ, ਸੁੱਖ ਵੀ ਉਹਨੇ ਦਿੱਤਾ, ਪਰ ਦੁੱਖ ਵੀ ਦੇਣਾ ਉਹਦੀ ਇੱਕ ਮਜਬੂਰੀ ਸੀ, ਕਿਉਂਕਿ ਤੇਰਾ ਕਰਮ ਹੀ ਐਸਾ ਸੀ। ਤੂੰ ਗੁਰੂ ਕੋਲ ਆਉਂਦਾ, ਤੇਰਾ ਕਰਮ ਧੋ ਦਿੰਦਾ, ਦੁੱਖ ਆਉਂਦਾ, ਹਾਜ਼ਰੀ ਲਾ ਕੇ ਚਲਿਆ ਜਾਂਦਾ। ਆ ਤੁਹਾਡੇ ਲਾਗੇ ਹੀ ਆ ਨਾ ਗੁਰੂ ਕਾ ਬਾਗ, ਸਕੇਤ ਮੰਡੀ ਦਾ ਰਾਜਾ ਆਇਆ ਸੀ ਵੀ ਮਹਾਰਾਜ ਦੇ ਕੋਲ ਜਾਂਦੇ ਆ, ਕੋਈ ਬਖਸ਼ਿਸ਼ ਮਿਲੇਗੀ। ਸ਼ਬਦ ਪੜ੍ਹਿਆ ਜਾ ਰਿਹਾ ਸੀ, ਲੇਖ ਨਾ ਮਿਟੀ ਹੇ ਸਖੀ ਜੋ ਲਿਖਿਆ ਕਰਤਾਰ, ਵੀ ਮੱਥੇ ਦੇ ਲੇਖ ਤੇ ਮਿਟਦੇ ਨਹੀਂ। ਸ਼ੰਕਾ ਪੈਦਾ ਹੋ ਗਿਆ ਵੀ ਜੇ ਲੇਖ ਨਹੀਂ ਮਿਟਦੇ ਤੇ ਗੁਰੂ ਕੋਲ ਆਉਣ ਦਾ ਕੀ ਫਾਇਦਾ? ਪਾਤਸ਼ਾਹ ਨੇ ਉਹਦਾ ਸ਼ੰਕਾ ਦੂਰ ਕਰਨ ਵਾਸਤੇ ਜੋ ਕੁਝ ਜਨਮ 'ਚ ਲਿਖਿਆ ਸੀ, ਰਾਤ ਰਾਤ ਹੀ ਭੁਗਤਾ ਦਿੱਤਾ। ਬੜੇ ਇਤਿਹਾਸ 'ਚੋਂ ਪ੍ਰਮਾਣ ਮਿਲ ਗਏ, ਇੱਕ ਪ੍ਰਮਾਣ, ਸਾਰਾ ਕੁਝ ਰਾਤ ਰਾਤ ਹੀ ਬਤੀਤ ਹੋ ਗਿਆ। ਮਹਾਰਾਜ ਨੇ ਪੱਟੀ ਸਾਰੀ ਵਾਸ਼ ਕਰ ਦਿੱਤੀ। ਇਹ ਗੁਰੂ ਘਰ ਆਉਣ ਦਾ ਫਾਇਦਾ। ਇੱਕ ਹੋਰ ਪ੍ਰਮਾਣ ਇਸ਼ਾਰਾ ਹੀ ਆ। ਮਾਤਾ ਆਈ ਸੀ, ਮਹਾਰਾਜ ਜੀ ਪੁੱਤ ਚਾਹੀਦਾ, ਤੇ ਮਹਾਰਾਜ ਜੀ ਕਹਿੰਦੇ ਨੇ, ਹੈ ਨਹੀਂ ਤੇਰੇ ਕਰਮਾਂ 'ਚ। ਗੁਰੂ ਹਰਗੋਬਿੰਦ ਪਾਤਸ਼ਾਹ ਮਾਯੂਸ ਹੋ ਕੇ ਚਲੇ ਗਈ। ਭਾਈ ਗੁਰਦਾਸ ਜੀ ਮਿਲ ਗਏ। ਗੁਰੂ ਕੋਲ ਮੰਗਣਾ ਵੀ ਆਉਣਾ ਚਾਹੀਦਾ ਨਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਨੂੰ ਮਿਲ ਕੇ ਆਈ ਆ ਮਾਂ, ਚਿੰਤਾ ਕਿਉਂ ਆ? ਕਹਿਣ ਲੱਗੀ, ਪੁੱਤ ਲੈਣ ਗਈ ਸਾਂ ਬਾਹਰ। ਕਹਿਣ ਲੱਗੇ, ਕਰਮਾਂ 'ਚ ਨਹੀਂ। ਕਹਿਣ ਲੱਗੇ, ਸਵੇਰੇ ਫੇਰ ਜਾਈਂ ਤੇ ਕਲਮ ਦਵਾਤ ਤੇ ਕਾਗਜ਼ ਲੈ ਕੇ ਜਾਈਂ। ਜੇ ਮਹਾਰਾਜ ਜੀ ਕਹਿਣ ਨਾ ਨਹੀਂ ਕਰਮਾਂ 'ਚ, ਕਹਿਣ ਲੱਗੇ, ਮਹਾਰਾਜ ਜੀ ਲਿਖਣਾ ਤੇ ਤੁਸੀਂ ਸੀ, ਨਹੀਂ ਲਿਖਿਆ, ਹੁਣ ਲਿਖ ਦਿਓ। ਜੁਗਤ ਮਿਲ ਗਈ ਨਾ। ਉਹੀ ਮਹਾਰਾਜ ਜਿਹੜੇ ਕਹਿਣ ਵਾਲੇ ਆ ਵੀ ਮਾਂ ਤੇਰੇ ਭਾਗਾਂ 'ਚ ਨਹੀਂ, ਤੇ ਮਾਤਾ ਨੂੰ ਮਹਾਰਾਜ ਜੀ ਨੇ ਸੱਤ ਦੇ ਤੇ, ਕਰਮ ਬਦਲਤੇ ਨਾ। ਮਹਾਰਾਜ ਕਹਿਣ ਲੱਗੇ, ਕਰਮ ਜਿਹੜਾ ਨਾ, ਇਹਦੇ ਪ੍ਰਤੀ ਸੁਚੇਤ ਹੋਣਾ ਚਾਹੀਦਾ। ਮੈਂ ਇੱਕ ਦਿਨ ਕਿਸੇ ਰੱਬੀ ਪਿਆਰੇ ਕੋਲ ਬੈਠਾ ਪੁੱਛਿਆ ਵੀ ਜ਼ਿੰਦਗੀ ਨੂੰ ਕਿਵੇਂ ਉੱਚਿਆਂ ਕੀਤਾ ਜਾਵੇ, ਕਿਵੇਂ ਉਹਦੇ ਦੀਦਾਰ, ਕਿਵੇਂ ਰੱਬੀ ਬਖਸ਼ਿਸ਼ ਨੂੰ ਮਾਣਿਆ ਜਾਏ। ਕਹਿਣ ਲੱਗਾ, ਪਹਿਲਾ ਕਦਮ ਹੀ ਇਹ ਹੈ ਵੀ ਆਪਣੇ ਕਰਮ ਨੂੰ ਪਛਾਣੋ। ਜੇ ਕਰਮ ਪਛਾਣ ਲਿਆ ਨਾ, ਸਮਝ ਲਓ ਵੀ ਉਦਣ ਜ਼ਿੰਦਗੀ ਅੰਦਰ ਸੱਚ ਆਉਣਾ ਸ਼ੁਰੂ ਹੋ ਜਾਏਗਾ। ਵੀ ਸਮਝ ਲਓ ਕਰਮ ਇੱਕ ਬੀਜ ਆ, ਜਿਹੜਾ ਬੀਜਿਆ ਇਹ ਵੱਢਣਾ ਵੀ ਪੈਣਾ ਏ। ਤੁਸੀਂ ਹੁਣੇ ਪੜ੍ਹਿਆ ਵੀ ਆ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਕਰਮਾਂ ਕਰਕੇ ਨੇੜੇ ਤੇ ਕਰਮਾਂ ਕਰਕੇ। 12 ਮਾਹ ਦੀ ਬਾਣੀ ਚ ਮਹਾਰਾਜ ਜੀ ਨੇ ਸ਼ੁਰੂ ਚ ਇਹੀ ਗੱਲ ਕਹੀ ਆ, ਕਿਰਤ ਕਰਮ ਕੇ ਵਿਛੜੇ। ਪਰ ਦੂਜੀ ਬਾਤ ਨਾਲ ਜੇ ਵੀ ਕਰਮਾਂ ਕਰਕੇ ਵੀ ਨਹੀਂ ਮਿਲਾਂਗੇ। ਕਰਮ ਕਰਨਾ ਹੈ, ਪਰ ਕਰਮ ਤੇ ਇਹ ਵੀ ਨਹੀਂ ਦਾਅਵਾ ਕਰਨਾ ਵੀ ਕਰਮ ਕੀਤਾ ਤੇ ਹੁਣ ਮਿਲਾਪ। ਨਹੀਂ, ਨਹੀਂ, ਮਿਲਾਪ ਉਹਦੀ ਬਖਸ਼ਿਸ਼ ਨਾਲ। ਜੇ ਕਰਮ ਕਰਕੇ ਮਿਲਾਪ ਹੋ ਜੇ ਤੇ ਫਿਰ ਕਰਮ ਵੱਡਾ ਹੋ ਗਿਆ, ਉਹ ਛੋਟਾ ਹੋ ਗਿਆ। ਨਹੀਂ, ਕਰਮ ਕਰਕੇ ਦਾਅਵਾ ਨਹੀਂ ਕਰਨਾ, ਕੇਵਲ ਉਹਦੀ ਬਖਸ਼ਿਸ਼। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਪਰ ਕਹਿੰਦੇ ਨੇ ਜ਼ਿੰਦਗੀ ਅੰਦਰ ਦੁੱਖ ਆ ਨਾ, ਇਹਦਾ ਭਾਂਡਾ ਕਿਸੇ ਸਿਰ ਨਾ ਭੰਨ, ਇਹ ਤੇਰੇ ਆਪਣੇ ਕਰਮ ਦਾ ਕੋਈ ਦੋਸ਼ ਆ, ਜਿਹੜਾ ਤੈਨੂੰ ਕਿਤੇ ਚੇਤਾ ਭੁੱਲ ਗਿਆ। ਕਤਿਕ ਕਰਮ ਕਮਾਵਣੇ, ਦੋਸ਼ ਨਾ ਜਾਂ ਕਾਹੂ ਜੋਗ। ਉਹ ਕਰਮ ਕੀ ਸੀ? ਰੱਬ ਨੂੰ ਭੁੱਲ ਜਾਣਾ, ਪਰਮੇਸ਼ਰ ਨੂੰ ਭੁੱਲ ਜਾਣਾ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਮਹਾਰਾਜ ਕਹਿਣ ਲੱਗੇ ਸਾਰੇ ਰੋਗ ਘੇਰਾ ਪਾ ਲੈਂਦੇ ਜਦੋਂ ਉਹਨੂੰ ਭੁੱਲ ਜਾਂਦੇ ਆ। ਜਦੋਂ ਉਹਨੂੰ ਭੁੱਲ ਜਾਂਦੇ ਆ, ਫਿਰ ਮਨੁੱਖ ਅੰਦਰ ਡਰ ਪੈਦਾ ਹੋ ਜਾਂਦਾ ਹੈ। ਇੱਕ ਦਿਨ ਕਿਸੇ ਰਿਸ਼ਤੇਦਾਰ ਦੇ ਗਏ, ਬੱਚੀ ਸੀ ਉਹਨਾਂ ਦੀ ਤੇ ਕਰੀਬਨ ਕਰੀਬਨ 35 ਕੁ ਸਾਲ ਦੀ ਉਮਰ ਹੋ ਗਈ। ਮੈਂ ਆਖਿਆ, ਬੱਚੀ ਦਾ ਰਿਸ਼ਤਾ ਨਹੀਂ ਕੀਤਾ? ਕਹਿਣ ਲੱਗੇ, ਨਹੀਂ, ਮੰਗਲੀਕ ਆ। ਮੈਂ ਕਿਹਾ, ਇਹ ਸ਼ਬਦ ਕਿੱਥੋਂ ਆ ਗਿਆ? ਜਿਨ੍ਹਾਂ ਕੋਲ ਜਾ ਕੇ ਪੁੱਛਦੇ, ਉਹਨਾਂ ਕਿਹਾ ਨਾ ਵੀ ਐਦੋਂ ਇਹਦਾ ਜਨਮ ਹੋਇਆ ਤੇ ਤਾਂ ਮੰਗਲੀਕ ਆ। ਮੰਗਲੀਕ ਦੇ ਅਰਥ ਕਦੀ ਪੜ੍ਹੇ ਨੇ? ਮੈਂ ਕਹਿੰਦਾ ਕਿਹੋ ਜਿਹੇ ਮਾਂ ਬਾਪ ਨੇ ਆਪਣੇ ਬੱਚਿਆਂ ਨੂੰ ਕਿਹੋ ਜਿਹੇ ਸ਼ਬਦਾਂ ਨਾਲ ਸੰਬੋਧਨ ਕਰਦੇ ਨੇ, ਮੰਗਲੀਕ ਆ। ਮੰਗਲੀਕ ਦਾ ਅਰਥ ਹੁੰਦਾ ਕੁਲੈਹਣਾ, ਕੁਲੈਹਣਾ ਪੁੱਤ, ਬੱਚਾ ਪੈਦਾ ਹੋ ਗਿਆ, ਮੰਗਲੀਕ। ਹੁਣ ਜਿਨ੍ਹਾਂ ਨੂੰ ਜਾ ਕੇ ਪੁੱਛਿਆ, ਜਿਨ੍ਹਾਂ ਨੇ ਦੱਸਿਆ ਮੰਗਲੀਕ, ਉਹ ਕੀ ਦੱਸ ਸਕਦੇ ਨੇ? ਉਹ ਤੇ ਇਹੀ ਦੱਸ ਸਕਦੇ ਵੀ ਇੰਨੀ ਤਰੀਕ ਨੂੰ ਇੰਨੇ ਵਜੇ ਐਸ ਵਾਰ ਜਨਮ ਹੋਇਆ। ਤੇ ਮਹਾਰਾਜ ਕਹਿਣ ਲੱਗੇ, ਉੱਥੋਂ ਥੋੜ੍ਹੀ ਜ਼ਿੰਦਗੀ ਦੀ ਆਰੰਭਤਾ ਹੁੰਦੀ ਆ। ਜ਼ਿੰਦਗੀ ਆਰੰਭਤਾ ਤੇ ਮਾਂ ਦੀ ਕੁੱਖ ਚੋਂ ਪੈਦਾ ਹੋ ਗਈ। ਇਹ ਤੇ ਮਾਂ ਦੀ ਕੁੱਖ ਚੋਂ, ਉਹਦੇ ਬਾਰੇ ਤੇ ਕਿਸੇ ਨੂੰ ਨਹੀਂ ਪਤਾ। ਥਿਤ ਵਾਰ ਨਾ ਜੋਗੀ ਜਾਣੇ, ਪਰ ਫਿਰ ਬੰਦਾ ਭੁਲੇਖੇ 'ਚ ਪਿਆ, ਇੱਕ ਡਰ ਹੀ ਆ ਨਾ। ਮਹਾਰਾਜ ਕਹਿਣ ਲੱਗੇ, ਜੇ ਗੁਰੂ ਕੋਲ ਆਏ ਨਾ, ਗੁਰੂ ਕੋਲ ਮੱਤ ਲਏ, ਜੇ ਨਾਮ ਜਪੇ, ਬਾਣੀ ਪੜ੍ਹੇ, ਜੋ ਹਰ ਨਾਮ ਧਿਆਵੇ ਤਿਨ ਡਰ ਸੱਟ ਘੱਤਿਆ, ਉਹਨਾਂ ਦੇ ਸਿਰ ਤੇ ਕੋਈ ਡਰ ਨਹੀਂ ਆ, ਜਿਹੜੇ ਗੁਰੂ ਨੂੰ ਪੁੱਛ ਕੇ ਤੁਰਦੇ ਨੇ। ਮਹਾਰਾਜ ਕਹਿਣ ਲੱਗੇ, ਰੱਬ ਨੂੰ ਭੁੱਲਣਾ, ਇਹ ਜ਼ਿੰਦਗੀ 'ਚ ਦੁੱਖਾਂ ਦੀ ਸ਼ੁਰੂਆਤ ਹੀ ਆ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਤੇ ਫਿਰ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਜਨਮਾਂ ਜਨਮਾਂ ਦਾ ਵਿਜੋਗ ਲੱਗ ਜਾਂਦਾ ਜੇ ਰੱਬ ਤੋਂ ਬੇਮੁਖ ਹੋ ਜਾਈਏ। ਸਾਖੀਆਂ ਬੜੀਆਂ ਚੇਤੇ ਆ ਰਹੀਆਂ, ਪਰ ਸਮਾਂ ਬੜਾ ਸੀਮਾ 'ਚ ਆ। ਉਹ ਮੂਲੇ ਦੀ ਕਹਾਣੀ ਆਉਂਦੀ ਹੈ ਨਾ ਤੁਹਾਨੂੰ, ਬਾਅਦ 'ਚ ਤਾਰਨ ਗਏ ਸਨ ਵੀ ਇਹਦਾ ਸਮਾਂ ਆ ਗਿਆ, ਹੁਣ ਬਖਸ਼ ਦਈਏ ਇਹਨੂੰ। ਤੇ ਘਰ ਵਾਲੀ ਨੇ ਸੋਚਿਆ ਵੀ ਹੁਣ ਆ ਗਏ ਨਾ ਜਿਹੜੇ ਅੱਗੇ ਨਾਲ ਲੈ ਗਏ ਜੀ, ਜੇ ਹੁਣ ਨਾਲ ਲੈ ਗਏ ਤੇ ਪਤਾ ਨਹੀਂ ਕਦੋਂ ਵਾਪਸ ਮੁੜੇ। ਤੂੰ ਲੁਕ ਜਾ ਘੀਰੇ 'ਚ। ਘੀਰੇ ਨੂੰ ਸਮਝਦੇ ਹੋ ਨਾ, ਪਾਥੀਆਂ ਵਾਲਾ। ਮੂਲੇ ਨੂੰ ਘੀਰੇ 'ਚ ਵਾੜਤਾ। ਮਾਂ ਨੇ ਆਵਾਜ਼ ਮਾਰੀ, "ਮੂਲਿਆ।" ਘਰ ਵਾਲੀ ਕਹਿੰਦੀ, "ਉਹ ਘਰ ਨਹੀਂ, ਪਾਤਸ਼ਾਹ ਨੇ ਫੇਰ ਆਵਾਜ਼ ਮਾਰੀ, ਘਰ ਵਾਲੀ ਕਹਿੰਦੀ ਕਰ ਨਹੀਂ। ਮਹਾਰਾਜ ਕਹਿਣ ਲੱਗੇ, ਫਿਰ ਨਹੀਂ ਹੋਣਾ। ਗੀਰੇ ਚੋਂ ਸੱਪ ਲੜਿਆ, ਹੁਣ ਰੋਂਦੇ ਨੇ। ਹੁਣ ਮਹਾਰਾਜ ਜੀ ਕਹਿੰਦੇ ਵੀ ਕਰੋ ਕੁਝ। ਮਹਾਰਾਜ ਕਹਿਣ ਲੱਗੇ, ਕਰਨ ਵਾਸਤੇ ਤੇ ਆਏ ਸੀ, ਪਰ ਤੁਸੀਂ ਬੇਮੁਖ ਹੋ ਗਏ। ਹੁਣ ਹੋਏਗਾ ਤਾਂ ਸਹੀ ਕੁਝ, ਪਰ ਹੁਣ ਸਮਾਂ ਪਾ ਕੇ ਹੋਏਗਾ। ਕਿੰਨੇ ਸਾਲ ਬੀਤ ਗਏ, ਤੁਸੀਂ ਹਜ਼ੂਰ ਸਾਹਿਬ ਜਾਓ, ਸ਼ਿਕਾਰ ਘਾਟ ਗੁਰਦੁਆਰਾ ਏ, ਖਰਗੋਸ਼ ਦੀ ਜੂਨ ਵਿੱਚ ਪਏ ਹੋਏ ਸਹੇ ਦਾ ਸ਼ਿਕਾਰ ਕਰਕੇ ਕਲਗੀ ਵਾਲੇ ਪਾਤਸ਼ਾਹ ਨੇ ਉਸ ਮੂਲੇ ਖੱਤਰੀ ਦਾ ਉਧਾਰ ਕੀਤਾ। ਕਿੰਨਾ ਸਮਾਂ ਪੈ ਗਿਆ, ਬੇਮੁਖ ਹੋ ਗਿਆ ਨਾ, ਜਨਮਾਂ ਦਾ ਵਿਜੋਗ ਲੱਗ ਗਿਆ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦਿਸ ਲੰਮੇ, ਜਿਤਨੇ ਨਰਕ ਸੇ ਮਨਮੁਖ ਭੋਗੈ, ਗੁਰਮੁਖ ਲੇਪ ਨਾ ਮਾਸਾ ਹੈ। ਮਹਾਰਾਜ ਕਹਿੰਦੇ ਨੇ, ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ, ਖਿਨ ਮੇ ਕੌੜੇ ਹੋਏਗੇ ਜਿਤੜੇ ਮਾਇਆ ਭੋਗ। ਅੱਜ ਮਾਇਆ ਦੇ ਭੋਗ ਸਾਨੂੰ ਬੜੇ ਚੰਗੇ ਲੱਗਦੇ ਨੇ। ਮੈਂ ਗੁਰੂ ਕੀ ਬਾਣੀ ਚੋਂ ਇੱਕ ਬਚਨ ਪੜ੍ਹਿਆ, ਹੁਣ ਸਮਾਂ ਨਹੀਂ ਮੈਂ ਤੁਹਾਡੇ ਸਾਹਮਣੇ ਰੱਖਾਂ। ਕਹਿਣ ਲੱਗਿਆ, ਖੰਡ ਬਣਦੀ ਹੈ ਨਾ, ਗੁੜ ਬਣਦਾ, ਇਹ ਕਿਹਦੇ ਚੋਂ ਬਣਿਆ? ਗੰਨੇ ਚੋਂ ਬਣਿਆ ਨਾ। ਤੇ ਕਹਿਣ ਲੱਗੇ ਗੰਨੇ ਨੂੰ ਵੀ ਹੰਕਾਰ ਹੋ ਗਿਆ ਵੀ ਵੇਖ ਮੈਂ ਬਾਕੀਆਂ ਨਾਲੋਂ ਵੱਡਾ ਹੋ ਗਿਆ, ਮੇਰੇ 'ਚ ਮਿਠਾਸ ਭਰੀ ਗਈ। ਕਹਿਣ ਲੱਗੇ ਉਹਦੇ ਕਰਕੇ ਜ਼ਿਮੀਂਦਾਰ ਨੇ ਜੜ੍ਹਾਂ ਤੋਂ ਵੱਢਿਆ, ਉਹਦੇ ਟੋਟੇ ਕੀਤੇ, ਉਹਨੂੰ ਵੇਲਣੇ 'ਚ ਦੇ ਕੇ ਉਹਦੀ ਰੋਹ ਕੱਢੀ ਤੇ ਉਹਦਾ ਜਦੋਂ ਗੁੜ ਬਣਾਉਣ ਲੱਗਾ ਤੇ ਬੁਲਬੁਲੇ ਨਿਕਲਦੇ ਨੇ। ਮਹਾਰਾਜ ਵੇਖੋ ਕਿੰਨੀ ਬਰੀਕੀ 'ਚ ਜਾਂਦੇ ਨੇ। ਕਹਿਣ ਲੱਗੇ ਉਹ ਗੰਨਾ ਵੀ ਰੋਂਦਾ ਪਿਆ ਵੀ ਵੇਖੋ ਮੇਰੇ ਵਾਂਗੂ ਕਿਤੇ ਮਿਠਾਸ ਦਾ ਹੰਕਾਰ ਨਾ ਕਰਿਓ ਵੀ ਮੈਂ ਮਿਠਾਸ ਦਾ ਹੰਕਾਰ ਕਰ ਲਿਆ। ਤੇ ਮਹਾਰਾਜ ਕਹਿਣ ਲੱਗੇ ਇਸੇ ਤਰ੍ਹਾਂ ਜਿਹੜੇ ਵਿਕਾਰ ਆ ਨਾ ਬੰਦੇ ਨੂੰ ਮਿੱਠੇ ਲੱਗਦੇ ਨੇ, ਪਰ ਜਿੱਦਣ ਇਹਨਾਂ ਦਾ ਫਲ ਭੋਗਣਾ ਪੈਂਦਾ ਉਦਣ ਫਿਰ ਰੋਂਦਾ ਏ। ਮਹਾਰਾਜ ਨੇ ਕਿੰਨਾ ਸੂਖਸ਼ਮ ਪ੍ਰਮਾਣ ਦਿੱਤਾ ਇੱਕ ਮਿੱਠੇ ਦਾ। ਮਿੱਠਾ ਕਰਕੇ ਖਾਇਆ, ਕੌੜਾ ਉਪਜਿਆ ਰੋਗ। ਕਹਿਣ ਲੱਗੇ ਉਹਦੇ ਚ ਕੌੜਾ ਰੋਗ ਪੈਦਾ ਹੋ ਗਿਆ। ਭੋਗ ਚੰਗੇ ਲੱਗਦੇ ਨੇ, ਅੱਜ ਬੰਦਾ ਕਿਸੇ ਦਾ ਹੱਕ ਖੋਹੰਦਾ ਏ, ਚੰਗਾ ਲੱਗਦਾ ਏ? ਕਿਸੇ ਨਾਲ ਧੋਖਾ ਅੱਜ ਚੰਗਾ ਲੱਗਦਾ ਏ? ਅੱਜ ਝੂਠ ਚੰਗਾ ਲੱਗਦਾ ਏ? ਪਰ ਮਹਾਰਾਜ ਕਹਿਣ ਲੱਗੇ ਇਹਦੇ ਚ ਜਿਹੜੇ ਰੋਗ ਪੈਦਾ ਹੁੰਦੇ ਆ ਨਾ, ਉਦੋਂ ਬੰਦਾ ਫਿਰ ਰੱਬ ਨੂੰ ਦੋਸ਼ ਦਿੰਦਾ, ਨਹੀਂ ਨਹੀਂ। ਖਿਨ ਮੇ ਕੌੜੇ ਹੋਏਗੇ ਜਿਤੜੇ ਮਾਇਆ ਭੋਗ, ਵਿੱਚ ਨਾ ਕੋਈ ਕਰ ਸਕੈ ਕਿਸ ਤੇ ਰੋਵੇ ਰੋਜ਼। ਮਹਾਰਾਜ ਕਹਿਣ ਲੱਗੇ ਜਿਹੜਾ ਹੁਣ ਤੂੰ ਬੀਜ ਲਿਆ ਨਾ, ਹੁਣ ਜਿਹਦੇ ਕਰਕੇ ਤੇਰੇ ਅੰਦਰ ਕੋਈ ਦੁੱਖ ਪੈਦਾ ਹੋਇਆ, ਹੁਣ ਕੋਈ ਤੇਰੇ ਥਾਂ ਇਹ ਦੁੱਖ ਨੂੰ ਨਹੀਂ ਭੋਗ ਸਕਦਾ, ਨਹੀਂ ਵੰਡਾ ਸਕਦਾ। ਖੁਸ਼ੀ ਤੇ ਭਾਵੇਂ ਕੋਈ ਵੰਡਾ ਲੇ, ਪਰ ਦੁੱਖ ਨਹੀਂ ਵੰਡਾਇਆ ਜਾਂਦਾ। ਮੰਨ ਲਓ ਸਰੀਰ ਨੂੰ ਕੋਈ ਰੋਗ ਲੱਗ ਗਿਆ, ਦੁੱਖ ਲੱਗ ਗਿਆ, ਕੋਈ ਭੈਣ ਭਰਾ ਹਮਦਰਦੀ ਆ, ਡਾਕਟਰ ਕੋਲ ਲੈ ਜਾਏਗਾ, ਦਵਾਈ ਦੇ ਲਏਗਾ, ਪਰ ਦੁੱਖ ਤੇ ਆਪ ਨੂੰ ਆਪ ਨੂੰ ਭੋਗਣਾ ਪੈਂਦਾ ਨਾ। ਕਹਿਣ ਲੱਗੇ ਇਹਦੇ ਵਿੱਚ ਕੋਈ ਕੁਝ ਵੀ ਨਹੀਂ ਕਰ ਸਕਦਾ, ਬੇਵੱਸ ਆ, ਪਰ ਨਿਰਾਸ਼ ਵੀ ਨਾ ਹੋਣਾ। ਸਾਹਿਬ ਜੀ ਕੀ ਕਹਿੰਦੇ ਨੇ? ਵਿੱਚ ਨਾ ਕੋਈ ਕਰ ਸਕੈ ਕਿਸ ਤੇ ਰੋਵੇ ਰੋਜ਼, ਕੀਤਾ ਕਛੂ ਨਾ ਹੋਵੀ, ਲਿਖਿਆ ਧੁਰ ਸੰਜੋਗ। ਇਹ ਤੇ ਹੁਣ ਤੇਰਾ ਹੀ ਲਿਖਿਆ ਤੂੰ ਭੋਗਦਾ ਪਿਆ ਹੈ, ਪਰ ਇੱਕ ਗੱਲ ਜ਼ਰੂਰ ਨੋਟ ਕਰ ਲਾ। ਸਾਹਿਬ ਕਹਿੰਦੇ ਨੇ, ਵਡਭਾਗੀ ਮੇਰਾ ਪ੍ਰਭ ਮਿਲੈ। ਗੁਰੂ ਕੋਲ ਆਇਆ ਨਾ, ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਮਹਾਰਾਜ ਕਹਿਣ ਲੱਗੇ ਜੇ ਵੱਡੇ ਭਾਗਾਂ ਨਾਲ ਗੁਰੂ ਮਿਲ ਜਾਏ, ਪਰਮਾਤਮਾ ਮਿਲ ਜਾਏ, ਪਰਮਾਤਮਾ ਗੁਰੂ ਮਿਲਾਏਗਾ, ਸਿੱਧਾ ਪਰਮਾਤਮਾ ਨੂੰ ਆਪਾਂ ਨਹੀਂ ਜੇ ਮਿਲ ਸਕਦੇ। ਬਿਨ ਸਤਿਗੁਰ ਕਿਨੇ ਨਾ ਪਾਇਓ। ਪਰ ਇੱਥੇ ਮਹਾਰਾਜ ਜੀ ਨੇ ਪਰਮਾਤਮਾ ਦੀ ਗੱਲ ਕੀਤੀ ਆ, ਕਿਉਂਕਿ ਗੁਰੂ ਮਿਲਿਆ ਤੇ ਗੁਰੂ ਨੇ ਪਰਮਾਤਮਾ ਨੂੰ ਮਿਲਾਇਆ। ਪਰਮਾਤਮਾ ਬਾਰੇ ਤੇ ਜਾਣਦੇ ਵੀ ਨਹੀਂ, ਗੁਰੂ ਦੱਸਦਾ ਵੀ ਇਦਾਂ ਦਾ।
ਪਰ ਸਾਹਿਬ ਕਹਿੰਦੇ ਨੇ, ਵਡਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੇ ਸਭ ਬਿਯੋਗ। ਸਾਰਾ ਕੁਝ ਹੀ ਵਾਸ ਹੋ ਗਿਆ, ਸਾਰਾ ਕੁਝ ਹੀ ਧੋਤਾ ਗਿਆ। ਆਹ ਕਮਰਾ ਹੈ ਨਾ ਕੋਈ ਹੋਵੇ ਤੇ ਹਨੇਰਾ ਹੋਵੇ, ਤੇ ਭਾਵੇਂ ਕਈ ਸਾਲਾਂ ਦਾ ਹਨੇਰਾ ਹੋਵੇ, ਲਾਈਟ ਜਗਾ ਦਿਓ, ਇੱਕ ਛਿਨ ਲੱਗਾ, ਚਾਨਣ ਹੋ ਗਿਆ। ਮਹਾਰਾਜ ਕਹਿਣ ਲੱਗੇ, ਇਸੇ ਤਰ੍ਹਾਂ ਜਿਹੜੇ ਜ਼ਿੰਦਗੀ ਦੇ ਜਨਮਾਂ ਜਨਮਾਂਤਰਾਂ ਦੇ ਦੁੱਖ ਆ ਨਾ, ਜਿੱਦਣ ਗੁਰੂ ਸ਼ਬਦ ਅੰਦਰ ਪ੍ਰਕਾਸ਼ ਹੋ ਗਿਆ, ਉਦਣ ਇਹਨਾਂ ਨੂੰ ਉੜਦਿਆਂ ਇੱਕ ਛਿਨ ਵੀ ਨਹੀਂ ਲੱਗਣਾ। ਇਹ ਵੀ ਗੁਰੂ ਕੀ ਬਾਣੀ 'ਚ ਪੰਕਤੀ ਜੇ। ਘੋਰ ਦੁਖਿਅੰਗ, ਅਨਕ ਹਤਿਅੰਗ, ਜਨਮ ਦਰਿਦਰੰਗ, ਮਹਾ ਬਿਖਾਦੰਗ, ਮਿਟੰਤ ਸਗਲ, ਸਿਮਰੰਤ ਹਰ ਨਾਮ ਨਾਨਕ ਜੈਸੇ ਕਾਸ਼ਟ ਭਸਮੁ ਕਰੋਤ। ਕਹਿਣ ਲੱਗੇ, ਲੱਕੜ ਭਾਵੇਂ ਕਿੰਨੀ ਵੀ ਪਈ ਹੋਵੇ, ਇੱਕ ਨਿੱਕੀ ਜਿਹੀ ਚਿੰਗਾੜੀ ਲਾ ਦਿਓ, ਪਲਾਂ 'ਚ ਸਾੜ ਕੇ ਸੁਆਹ ਕਰ ਦਿੰਦੀ ਹੈ। ਇਸੇ ਤਰ੍ਹਾਂ ਵਾਹਿਗੁਰੂ ਦੇ ਨਾਮ ਦਾ ਅਸਰ ਆ, ਇਹ ਨਾਮ ਦੀ ਕਰਾਮਾਤ ਆ। ਜਨਮਾਂ ਜਨਮਾਂਤਰਾਂ ਦੀ ਜਿਹੜੀ ਮੈਲ ਆ, ਜਿਹੜੇ ਦੁੱਖ ਨੇ, ਰੋਗ ਨੇ, ਝੋਰੇ ਨੇ, ਪਾਪ ਨੇ, ਇੱਕ ਲਾਈ ਹੋਈ ਨਾਮ ਦੀ ਚਿੰਗਾੜੀ ਇੱਕ ਛਿਨ 'ਚ ਸਾੜ ਕੇ ਸੁਆਹ ਕਰ ਦਿੰਦੀ ਹੈ। ਵਡਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੇ ਸਭ ਬਿਯੋਗ। ਨਾਨਕ ਕੋ ਪ੍ਰਭ ਰਾਖ ਲਏ ਮੇਰੇ ਸਾਹਿਬ ਬੰਦੀ ਮੋਚ। ਮਹਾਰਾਜ ਕਹਿਣ ਲੱਗੇ, ਆਹ ਹੁਣ ਤੇਰਾ ਕੰਮ ਕਰਨ ਵਾਲਾ ਵੀ ਹੁਣ ਇਹ ਕਰਮ ਕਰ ਤੂੰ। ਕਈ ਵਾਰੀ ਬੰਦਾ ਨਿਰਾਸ਼ ਹੋ ਜਾਂਦਾ ਵੀ ਸਾਡੇ ਤੇ ਭਾਗਾਂ 'ਚ ਹੀ ਦੁੱਖ ਲਿਖੇ ਨੇ, ਸਾਡੀ ਤੇ ਜ਼ਿੰਦਗੀ, ਅਸੀਂ ਚੰਗਾ ਕਰਦੇ ਤਾਂ ਵੀ ਮਾੜਾ ਹੋ ਜਾਂਦਾ, ਅਸੀਂ ਕਿਸੇ ਦਾ ਚੰਗਾ ਸੋਚੀਏ ਉਹ ਵੀ ਸਾਨੂੰ ਉਲਾਂਭੇ ਦੇਣ ਲੱਗ ਪੈਂਦਾ, ਲਿਖਿਆ ਹੀ ਮਾੜਾ ਏ। ਮਹਾਰਾਜ ਕਹਿਣ ਲੱਗੇ, ਨਹੀਂ, ਉਹ ਕਿਸੇ ਨਾਲ ਮਾੜਾ ਨਹੀਂ ਕਰਦਾ, ਤੂੰ ਗੁਰੂ ਕੋਲ ਆ ਕੇ ਅਰਦਾਸ ਕਰ, ਕੋਈ ਕਿਸੇ ਅੱਗੇ ਆਪਣਾ ਦੁੱਖ ਨਾ ਰੋ, ਉਹਨੇ ਸੁਣ ਕੇ ਇੱਧਰ ਉੱਧਰ ਕਰ ਸੁੱਟਣਾ ਏ, ਕਿਉਂਕਿ ਉਹਦੇ ਕੋਲ ਸਮਰੱਥਾ ਨਹੀਂ ਤੇਰਾ ਦੁੱਖ ਦੂਰ ਕਰਨ ਦੀ। ਗੁਰੂ ਚਰਨਾਂ 'ਚ ਆ ਕੇ ਅਰਦਾਸ ਕਰ, ਪਾਤਸ਼ਾਹ ਤੁਸੀਂ ਬੰਧਨਾਂ ਨੂੰ ਕੱਟਣ ਵਾਲੇ ਹੋ, ਕਿਰਪਾ ਕਰੋ। ਨਾਨਕ ਕੋ ਪ੍ਰਭ ਰਾਖ ਲਏ ਮੇਰੇ ਸਾਹਿਬ ਬੰਦੀ ਮੋਚ। ਬੰਦੀ ਕਹਿੰਦੇ ਨੇ ਬੰਧਨ, ਮੋਚ ਮਾਅਨੇ ਕੱਟਣ। ਤੁਸੀਂ ਬੰਧਨਾਂ ਨੂੰ ਕੱਟਣ ਵਾਲੇ ਹੋ। ਗਈ ਬਿਹੋੜ ਬੰਦੀ ਛੋੜ ਨਿਰੰਕਾਰ ਦੁਖਦਾਰੀ, ਕਰਮ ਨਾ ਜਾਣਾ। ਇਹ ਅਰਦਾਸ ਹੈ ਮਹਾਰਾਜ ਜੀ, ਕੋਈ ਕਰਮ ਚੰਗਾ ਨਹੀਂ। ਕਰਮ ਨਾ ਜਾਣਾ, ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ। ਪਰ ਇੱਕ ਗੱਲ ਜ਼ਰੂਰ ਕਹਿੰਦੇ ਨੇ ਲੋਕੀ ਵੀ ਗੁਰਦੁਆਰੇ ਜਾਂਦਾ ਏ, ਬਾਣਾ ਵੀ ਪਾਇਆ ਏ, ਇਸ ਵਾਸਤੇ ਮਹਾਰਾਜ ਜੀ ਆਪਣੇ ਬਾਣੇ ਦੀ ਲਾਜ ਰੱਖੋ। ਕਰਮ ਨਾ ਜਾਣਾ, ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ, ਨਾਮ ਪਰਿਓ ਭਗਤ ਗੋਬਿੰਦ ਕਾ ਇਹ ਰਾਖੋ ਪੈਜ। ਆਪਾਂ ਕਈ ਵਾਰੀ ਤੇ ਹਮਾਰੀ ਪੜ੍ਹ ਲੈਨੇ, ਨਹੀਂ, ਇਹ ਰਾਖੋ ਪੈਜ ਤੁਮਾਰੀ। ਤੁਹਾਡੀ ਇਹ ਪੈਜ ਆ ਵੀ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੱਦਾ। ਆਪਣੇ ਬਿਰਦ ਦੀ ਲਾਜ ਰੱਖੋ ਮਹਾਰਾਜ ਜੀ। ਨਾਨਕ ਕੋ ਪ੍ਰਭ ਰਾਖ ਲਏ ਮੇਰੇ ਸਾਹਿਬ ਬੰਦੀ ਮੋਚ। ਤੇ ਗੁਰੂ ਸਾਹਿਬ ਜੀ ਫਿਰ ਕੀ ਕਹਿੰਦੇ ਨੇ? ਕਹਿਣ ਲੱਗੇ, ਹੁਣ ਕੱਤਕ ਦਾ ਮਹੀਨਾ ਫਿਰ ਤੇਰਾ ਸੋਹਣਾ ਹੋਵੇਗਾ, ਫਿਰ ਇੱਕ ਕੰਮ ਕਰ। ਸਾਹਿਬ ਕਹਿੰਦੇ ਨੇ, ਕੱਤਕ ਹੋਵੈ ਸਾਧ ਸੰਗ, ਬਿਨਸੇ ਸਭੇ ਸੋਚ। ਜੇ ਇਸ ਮਹੀਨੇ ਵਿੱਚ ਸਤ ਸੰਗਤ ਕਰੇਗਾ ਨਾ, ਬਸ ਤੇਰੀਆਂ ਚਿੰਤਾਵਾਂ, ਸੋਚਾਂ ਮੁੱਕ ਜਾਣਗੀਆਂ। ਆਪਣਾ ਆਪ ਗੁਰੂ ਨੂੰ ਭੇਟਾ ਕਰ ਦੇ, ਤੇਰਾ ਜੀਵਨ ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਪਾਤਸ਼ਾਹ ਜੀ ਨੇ ਕਿਰਪਾ ਕਰਕੇ ਅੱਜ ਦੇ ਮਹੀਨੇ ਦਾ ਉਪਦੇਸ਼ ਮੇਰੀ ਤੁਹਾਡੀ ਝੋਲੀ 'ਚ ਪਾਇਆ ਏ। ਪਾਤਸ਼ਾਹ ਜੀ ਕਿਰਪਾ ਕਰਨ, ਸ਼ਬਦ ਦੀ ਸੂਝ ਬਖਸ਼ਣ, ਸ਼ਬਦ ਅਨੁਸਾਰ ਜੀਵਨ ਜਾਚ ਬਖਸ਼ਿਸ਼ ਕਰਨ। ਆਓ, 2-3 ਮਿੰਟ ਜਿਹੜੇ ਬਾਕੀ ਬਚੇ ਨੇ, ਸਾਰੇ ਮਿਲ ਕੇ ਆਪਣੇ ਭਲੇ ਲਈ, ਆਪਣੇ ਬੱਚਿਆਂ ਦੇ ਭਲੇ ਲਈ, ਪਰਿਵਾਰਾਂ ਦੇ ਭਲੇ ਲਈ ਸਾਰੇ ਮਿਲ ਕੇ ਗੁਰਮੰਤਰ ਦਾ ਜਾਪ ਕਰਕੇ ਪਾਤਸ਼ਾਹ ਦੀ ਅਸੀਸ ਪ੍ਰਾਪਤ ਕਰੀਏ। ਸਾਰੇ ਕਿਰਪਾ ਕਰੋ। ਇੰਜ ਤਰੀਕੇ ਨਾਲ ਨਾਮ ਜਪਣਾ ਵੀ ਜਿਵੇਂ ਗੁਰੂ ਚਰਨਾਂ 'ਚ ਆਪਾਂ ਅਰਦਾਸ ਕਰਦੇ ਹਾਂ, ਆਪਣੇ ਦੁੱਖ, ਆਪਣੇ ਝੋਲੇ, ਆਪਣੀਆਂ ਚਿੰਤਾਵਾਂ ਬਸ ਗੁਰੂ ਅੱਗੇ ਰੱਖ ਦਿਓ, ਇਹਦੇ ਬਦਲੇ 'ਚ ਮਹਾਰਾਜ ਫਿਰ ਆਨੰਦਮਈ ਜੀਵਨ ਦੇਣਗੇ। ਸਾਰੇ ਕਿਰਪਾ ਕਰੋ। ਵਾਹਿਗੁਰੂ, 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 ਵਾਹਿਗੁਰੂ।